ਜਿਹੜਾ ਵਿਸ਼ਾ ਹੈ ਸਰੀਰ ਦਾ, ਬਿਮਾਰੀ ਕਦੋਂ ਹੁੰਦੀ ਹੈ, ਕਿਹੜੀ ਹੁੰਦੀ ਹੈ, ਕਿਹੜੀ ਉਮਰ 'ਚ ਹੋਣੀ ਹੈ, ਇਹ ਬਹੁਤ ਇੰਪੋਰਟੈਂਟ ਹੈ। ਤੁਸੀਂ ਨਾ ਬਹੁਤ ਵਾਰ ਸੁਣਿਆ ਹੋਣਾ ਕਿ ਕਈ ਵਾਰੀ ਕਿਸੇ ਨੂੰ ਨਾ ਕਈ ਜਗ੍ਹਾ ਚੈੱਕਅਪ ਕਰਾ ਲਿਆ, ਬਟ ਬਿਮਾਰੀ ਦਾ ਪਤਾ ਨਹੀਂ ਲੱਗ ਰਿਹਾ। ਮੰਨ ਲਓ ਪੇਟ 'ਚ ਦਿੱਕਤ ਰਹਿੰਦੀ ਹੈ, ਬਹੁਤ ਚੈੱਕਅਪ ਕਰਾਏ, ਬਹੁਤ ਗੈਸਟਰੋ ਵਾਲੇ ਡਾਕਟਰ ਨੂੰ ਦਿਖਾ ਲਿਆ, ਅਸੀਂ ਤਾਂ ਬੜੇ ਤੋਂ ਬੜੇ ਹਸਪੀਟਲ ਦਿਖਾਏ ਆ, ਬਟ ਬਿਮਾਰੀ ਡਾਇਗਨੋਜ਼ ਨਹੀਂ ਹੁੰਦੀ ਤੇ ਪ੍ਰੋਬਲਮ ਪਰਮਾਨੈਂਟ ਹੈ। ਇਦਾਂ ਹੀ ਕਈ ਵਾਰੀ ਸੰਤਾਨ ਨੂੰ ਲੈ ਕੇ ਹੁੰਦਾ ਹੈ ਕਿ ਹਸਬੈਂਡ ਵਾਈਫ ਦੋਨਾਂ ਦੇ ਟੈਸਟ ਕਰਾ ਲਏ ਸਾਰੇ ਜਿਹੜੇ ਜਿਹੜੇ ਐਜ਼ ਪੋਸੀਬਲ ਹੁੰਦੇ ਆ, ਬਟ ਸਾਰਾ ਕੁਝ ਠੀਕ ਆਇਆ, ਸੰਤਾਨ ਨਹੀਂ ਹੋ ਰਹੀ। ਸਿਰ 'ਚ ਦਰਦ ਰਹਿੰਦਾ ਹੈ ਜਾਂ ਲੱਤ ਵਿੱਚ ਦਰਦ ਰਹਿੰਦਾ ਹੈ, ਕਈ ਵਾਰੀ ਕਿਤੇ ਹੋਰ ਕੋਈ ਪ੍ਰੋਬਲਮ ਹੈ, ਬਟ ਉਹਦਾ ਜਿਹੜਾ ਮੂਲ ਕਾਰਨ ਹੈ ਉਹ ਪਕੜ 'ਚ ਨਹੀਂ ਆ ਰਿਹਾ। ਮੈਂ ਅਕਸਰ ਇਹ ਕਹਿੰਦਾ ਹੁੰਦਾ, ਮੇਰੀ ਜਿੰਨੀ ਐਸਟ੍ਰੋਲੋਜੀਕਲ ਜਰਨੀ ਹੈ, ਮੈਂ ਇਹ ਚੀਜ਼ ਪੜ੍ਹੀ ਹੈ, ਕਈ ਵਾਰੀ ਬਹੁਤ ਹੀ ਜ਼ਿਆਦਾ ਹਸਟ ਪੁਸ਼ਟ ਲੋਕ ਜਿਨ੍ਹਾਂ ਨੂੰ ਕੋਈ ਕੰਸਰਨ ਹੀ ਨਹੀਂ ਆਪਣੀ ਬਾਡੀ ਤੋਂ, ਕਹਿੰਦੇ ਨੇ ਅਸੀਂ ਬਹੁਤ ਯੋਗਾ ਕਰਦੇ ਹਾਂ, ਜਿਮ ਜਾਂਦੇ ਹਾਂ, ਅਸੀਂ ਫਿੱਟ ਹਾਂ, ਤੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਕਦੇ ਕੋਈ। ਕੋਈ।